ਸ਼੍ਰੋਮਣੀ ਅਕਾਲੀ ਦਲ ਦੇ ਕੁਝ ਹੋਰ ਮੰਤਰੀਆਂ ਨਾਲ ਜੀ, ਭੁੰਦੜ ਸਾਹਿਬ ਵੀ ਸਪੈਸ਼ਲ ਨਾਲ ਸੀਗੇ, ਉਹਨਾਂ ਦੇ ਗ੍ਰਹਿ ਵਿਖੇ ਇਹ ਮੀਟਿੰਗ ਹੋਈ ਹੈ। ਤੇ ਉਸ ਮੀਟਿੰਗ ਦੇ ਬਾਅਦ ਜੋ ਸਾਹਮਣੇ ਆਇਆ ਕਿ ਐਡਵੋਕੇਟ HarjinderSinghDhami ਵਾਪਸੀ ਕਰ ਗਏ ਨੇ। ਉਹਨਾਂ ਨੇ ਅਸਤੀਫੇ ਤੇ ਦੁਬਾਰਾ ਆਪਣਾ ਯੂ ਟਰਨ ਦਿਖਾ ਦਿੱਤਾ ਹੈ। ਕਹਾ ਕਿ ਸੇਵਾਵਾਂ ਉਹ ਕੱਲ੍ਹ ਪਰਸੋਂ ਆਪਣੀਆਂ ਜਿਹੜੀਆਂ ਨਿਭਾਉਣਗੇ। ਇਸ ਪੂਰੇ ਮੁੱਦੇ ਤੇ ਗੱਲਬਾਤ ਕਰਨ ਦੇ ਲਈ ਮੇਰੇ ਨਾਲ ਜੁੜੇ ਨੇ ਰਜਿੰਦਰ ਜੀ, ਸਾਡੇ ਸਹਿਯੋਗੀ, ਕਿਉਂਕਿ ਅਸੀਂ ਇਹਨਾਂ ਨਾਲ ਇਸ ਵਿਸ਼ੇ ਤੇ ਬਹੁਤ ਜ਼ਿਆਦਾ ਗੱਲਬਾਤ ਕਰ ਵੀ ਚੁੱਕੇ ਹਾਂ। ਤਾਂ ਰਜਿੰਦਰ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਰ ਸ਼ਾਮ ਦੇ ਲਾਈਵ ਪ੍ਰੋਗਰਾਮ 'ਚ।
ਧੰਨਵਾਦ ਜੀ, ਧੰਨਵਾਦ।
ਰਜਿੰਦਰ ਜੀ, HarjinderSinghDhami ਕਦੇ ਕਹਿ ਰਹੇ ਸੀ ਮੈਂ ਅਸਤੀਫਾ ਵਾਪਸ ਲਾਂਗਾ, ਪਰ ਅੱਜ ਯੂ ਟਰਨ ਆ ਗਿਆ ਇੱਕੋ ਦਮ।
ਹਾਂਜੀ, ਦੇਖੋ ਇਹ ਕੀ ਹੋਇਆ ਨਾ ਜੀ, ਮਸਲਾ ਤਾਂ 2 ਦਸੰਬਰ ਵਾਲੇ ਹੁਕਮਨਾਮਾ ਸਾਹਿਬ ਦਾ ਹੈ ਵੀ ਅਕਾਲ ਤਖਤ ਸਾਹਿਬ ਵੱਲੋਂ ਜੋ ਹੁਕਮਨਾਮਾ 2 ਦਸੰਬਰ ਨੂੰ ਕੀਤਾ ਗਿਆ ਸੀਗਾ, ਉਹਦਾ ਭਾਰ ਨਾ ਝੱਲਦੇ, ਉਹਦੀ ਦਾਬ ਪ੍ਰੈਸ਼ਰ ਨਾ ਝੱਲਦੇ ਹੋਏ ਇਹ ਘੁੱਟਣ ਮਹਿਸੂਸ ਕਰਨ ਲੱਗੇ ਸੀ।
ਜੀ ਜੀ
ਉਹ ਘੁੱਟਣ ਦੇ ਵਿੱਚੋਂ ਇਹਨਾਂ ਨੇ ਅਸਤੀਫਾ ਦਿੱਤਾ ਸੀ। ਅਸਤੀਫਾ ਦੇ ਕੇ ਇਹ ਮਤਲਬ ਐ ਸਮਝੋ ਵੀ ਸਾਈਡ ਤੇ ਹੋ ਗਏ ਸੀ। ਉਹ ਜਿਹੜਾ ਸਿਆਣਾ ਬੰਦਾ ਹੁੰਦਾ ਜੀ, ਉਹ ਜਦੋਂ ਕੋਈ ਜ਼ਿਆਦਾ ਪ੍ਰੈਸ਼ਰ ਪੈਂਦਾ ਹੁੰਦਾ, ਉਹ ਸਾਈਡ ਲਾਈਨ ਹੋ ਜਾਂਦਾ ਹੈ।
ਜੀ।
ਜਿਵੇਂ ਹੁਣ ਅਰਵਿੰਦ ਕੇਜਰੀਵਾਲ ਵੀ ਸਾਈਡ ਲਾਈਨ ਹੋਏ ਨੇ ਦਿੱਲੀ ਤੇ ਪ੍ਰੈਸ਼ਰ ਤੋਂ ਬਾਅਦ, ਮਤਲਬ 10 ਦਿਨ 20 ਦਿਨ ਜਦੋਂ ਉਹ ਵੱਖਰਾ ਹੋ ਕੇ ਸੋਚਦਾ ਤਾਂ ਉਹਦਾ ਜਿਹੜਾ ਪ੍ਰੈਸ਼ਰ ਹੈ ਉਹ ਘਟ ਜਾਂਦਾ ਹੈ, ਜਿਹੜੀ ਨਵੀਂ ਸ਼ਕਤੀ ਹੈ ਉਹਨੂੰ ਉਹ ਮਿਲ ਜਾਂਦੀ ਹੈ। ਕਿਉਂਕਿ ਕੁਝ ਬੰਦੇ ਇਹੋ ਜਿਹੇ ਹੁੰਦੇ ਨੇ ਜਿਹੜੇ ਉਦੋਂ ਪਾਵਰ ਦੇ ਵਿੱਚ ਆਪਾਂ ਨੂੰ ਮਿਲ ਨਹੀਂ ਸਕਦੇ ਹੁੰਦੇ, ਉਹਨਾਂ ਬੰਦਿਆਂ ਦੀਆਂ ਗੱਲਾਂ ਦੇ ਵਿੱਚ ਦਮ ਹੁੰਦਾ ਜਾਂ ਉਹ ਵਿਦਵਾਨ ਹੁੰਦੇ ਨੇ ਜਾਂ ਉਹ ਸੋਝੀ ਨਾਲ ਗੱਲਾਂ ਕਰਦਾ ਬੰਦਾ, ਤਾਂ ਬੰਦੇ ਦੀ ਬੈਟਰੀ ਹੈ ਜਿਹੜੀ ਉਹ ਦੁਬਾਰੇ ਚਾਰਜ ਹੋ ਜਾਂਦੀ ਹੈ। ਇਸੇ ਤਰ੍ਹਾਂ ਹੀ ਇਹ ਧਾਮੀ ਸਾਹਿਬ ਨਾਲ ਹੋਇਆ। ਧਾਮੀ ਸਾਹਿਬ ਹੁਣ ਨਵੇਂ ਦਿੱਖ ਦੇ ਵਿੱਚ ਪੇਸ਼ ਹੋਣਗੇ। ਹੁਣ ਦੇਖਦੇ ਹਾਂ ਵੀ ਆਉਣ ਵਾਲੇ ਸਮੇਂ ਦੇ ਵਿੱਚ ਉਹ ਕੀ ਕੀ ਕਾਰਵਾਈਆਂ ਕਰਦੇ ਨੇ।
ਉਹਨਾਂ ਨੇ ਰਜਿੰਦਰ ਜੀ ਇਹ ਗੱਲ ਕਹੀ ਹੈ ਆਪਣੇ ਬਿਆਨਾਂ ਵਿੱਚ ਵੀ ਮੈਂ ਕੌਮ ਦੇ ਵੱਲੋਂ ਮੈਨੂੰ ਬਹੁਤ ਲੋਕ ਯਾਨੀ ਕਿ ਫੋਨ ਕਾਲ ਕਰ ਰਹੇ ਸੀ, ਮੈਨੂੰ ਮਿਲ ਰਹੇ ਸੀ ਵੀ ਵਾਪਸ ਆ ਜਾਓ, ਤੇ ਕਹਿੰਦੇ ਹੋਰ ਜਥੇਦਾਰਾਂ ਵੱਲੋਂ ਵੀ ਜਿਹੜੇ ਮੇਰੇ ਗੱਲਬਾਤ ਹੋ ਰਹੀ ਸੀ ਤਾਂ ਕਹਿੰਦੇ ਮੈਂ ਕੌਮ ਦੇ ਹੱਕ ਦੇ ਵਿੱਚ ਗੱਲ ਕਰਨ ਲਈ ਦੁਬਾਰਾ ਮੈਨੂੰ ਵਾਪਸ ਆਉਣਾ ਪਿਆ।
ਹਾਂਜੀ, ਦੇਖੋ ਫਿਰ, ਦੇਖੋ ਜੇ ਕੌਮ ਦੇ ਹੱਕ, ਇਹ ਦੋ ਧੜੇ ਨੇ ਜੀ, ਇੱਕ ਪਾਸੇ ਪੰਥ ਹੈ, ਇੱਕ ਪਾਸੇ ਪੰਥਕ ਧੜੇ ਦੇ ਬਾਗੀ ਤੇ ਦਾਗੀ ਮੈਂਬਰ ਨੇ।
ਜੀ ਜੀ ਜੀ।
ਹੁਣ ਇਹਨਾਂ ਨੇ ਫੈਸਲਾ ਕਰਨਾ ਹੈ ਵੀ ਆਪਾਂ ਪੰਥ ਪ੍ਰਵਾਨਿਤ ਕਾਰਵਾਈਆਂ ਕਰਨੀਆਂ ਨੇ ਜਾਂ ਮਤਲਬ ਦਾਗੀ ਬਾਗੀ ਜਿਹੜਾ ਧੜਾ ਹੈ ਉਹਨਾਂ ਦੇ ਮੁਤਾਬਕ ਚੱਲਣਾ ਹੈ। ਇਹ ਤਾਂ ਇਹਨਾਂ ਦੀ ਸੋਚ ਹੋ ਸਕਦਾ ਵੀ ਪਹਿਲਾਂ ਵਾਲੀ ਸੋਚ ਨੂੰ ਤੋਂ ਇਹ ਬਦਲ ਕੇ ਨਵੀਂ ਸੋਚ ਦੇ ਨਾਲ, ਇਹ ਨਵੇਂ ਬੈਟਰੀ ਚਾਰਜ ਦੇ ਨਾਲ ਇਹ ਆਪਣੀ ਸੀਟ ਸੰਭਾਲਣ ਅਤੇ ਪੰਥ ਨੂੰ ਇੱਕ ਵਧੀਆ ਯੋਗ ਅਗਵਾਈ ਦੇਣ। ਜਿਹੜੀਆਂ ਚੀਜ਼ਾਂ ਦੀ ਪੰਥ ਨੂੰ ਲੋੜ ਹੈ, ਜਿੱਥੇ ਪੰਥ ਚਾਹੁੰਦਾ ਹੈ, ਤਾਂ ਉੱਥੇ ਇਹ ਉਹਨਾਂ ਚੀਜ਼ਾਂ ਨੂੰ ਵਰਤਣ ਤੇ ਤਾਂ ਮਤਲਬ ਇਹ ਕੋਈ ਮਾੜੀ ਗੱਲ ਨਹੀਂ ਹੈ ਜੇ ਇਹਨਾਂ ਨੇ ਅਸਤੀਫਾ ਵਾਪਸ ਲੈ ਲਿਆ। ਜੇ ਪੰਥ ਪ੍ਰਵਾਨ ਹੋਵੇ, ਪੰਥ ਨੂੰ ਇਹਨਾਂ ਦੀਆਂ ਸੇਵਾਵਾਂ ਠੀਕ ਲੱਗਣ ਤੇ ਪੰਥ ਦੇ ਮੁਤਾਬਕ ਹੀ ਚੱਲਣ, ਤਾਂ ਇਹਨਾਂ ਦਾ ਅਸਤੀਫਾ, ਕੋਈ ਇਹਨਾਂ ਦੇ ਅਸਤੀਫੇ ਤੇ ਕਿਸੇ ਦਾ ਨਿੱਜੀ ਹਮਲਾ ਨਹੀਂ ਸੀਗਾ ਵੀ ਕੋਈ ਕਿਸੇ ਦਾ ਨਿੱਜੀ, ਇਹਨਾਂ ਨੇ ਪ੍ਰੈਸ਼ਰ ਨਹੀਂ ਝੱਲਿਆ, ਸਾਈਡ ਤੇ ਹੋ ਗਏ।
ਜੀ ਜੀ,
ਹੁਣ ਬੈਟਰੀ ਚਾਰਜ ਹੋ ਗਈ, ਸਾਰੀਆਂ ਗੱਲਾਂ ਸੋਚ ਲੀਆਂ, ਵਿਚਾਰ ਲੀਆਂ, ਨਵੀਂ ਦਿੱਖ ਨਾਲ ਪੇਸ਼ ਆਉਣਗੇ। ਦੇਖਦੇ ਹਾਂ ਜੀ ਅੱਗੇ ਕਿਆ ਬਣਦਾ।
ਔਰ ਇੱਕ ਗੱਲ ਹੋਰ ਦੱਸ ਦੇਣਾ, ਜਿਵੇਂ ਤੁਸੀਂ ਕਿਹਾ ਕਿ ਬਾਗੀ, ਤੁਹਾਨੂੰ ਦੱਸ ਦੇਣਾ, ਮੈਂ ਨਾਮ ਨਹੀਂ ਯਾਦ ਆ ਰਿਹਾ ਹੁੰਦਾ, ਮੈਂ ਹੁਣੇ ਥੋੜ੍ਹੇ ਦੇਰ ਪਹਿਲਾਂ ਇੱਕ ਟੀਵੀ ਚੈਨਲ ਤੇ ਦੇਖ ਰਿਹਾ ਸੀ, SGPC ਦੇ ਇੱਕ ਮੈਂਬਰ ਨੇ, ਉਹ ਕਹਿ ਰਹੇ ਨੇ ਵੀ ਇਹਨਾਂ ਨੇ ਤਾਂ ਇੱਕਦਮ ਆਪਣਾ ਅਸਤੀਫਾ ਵਾਪਸ ਲੈ ਲਿਆ। ਉਹ ਨਾਰਾਜ਼ ਹੋ ਗਏ ਨੇ, ਕਹਿੰਦੇ ਵੀ ਧਾਮੀ ਸਾਹਿਬ ਤੋਂ ਬਾਅਦ ਕਈ ਬੰਦੇ ਹਟਾਏ ਗਏ ਨੇ, ਕਈਆਂ ਨੂੰ ਯਾਨੀ ਕਿ ਚੇਂਜ ਕਰ ਦਿੱਤਾ ਗਿਆ, ਕਹਿੰਦੇ ਉਹ ਬੰਦੇ ਦਾ ਕੀ ਕਸੂਰ ਸੀ, ਕਹਿੰਦੇ ਧਾਮੀ ਸਾਹਿਬ ਤਾਂ ਇਕੱਲੇ ਹੀ ਯਾਨੀ ਯੂ ਟਰਨ ਕਰ ਗਏ।
ਦੇਖੋ ਜੀ, ਫਿਰ ਇਹ ਤਾਂ ਹੁਣ ਇਹੀ ਤਾਂ ਸਿਆਸੀ ਪੈਂਤਰੇਬਾਜ਼ੀ ਹੁੰਦੀ ਹੈ ਇਸੇ ਚੀਜ਼ ਨੂੰ ਧਾਮੀ ਸਾਹਿਬ ਸਾਰੇ ਸਮਝਦਾਰ ਨੇ, ਉਹ ਕੋਈ ਮਤਲਬ ਇਸ ਤਰ੍ਹਾਂ ਦਾ ਗਲਤ ਕੰਮ ਨਹੀਂ ਕਰਦੇ।
ਜੀ।
ਜੋ ਵੀ ਉਹਨਾਂ ਦੇ ਨਾਲ ਅਸਤੀਫਾ ਦੇ ਕੇ ਗਏ ਨੇ, ਉਹਨਾਂ ਦੀ ਰਾਏ ਦੇ ਮੁਤਾਬਕ ਹੀ ਇਹਨਾਂ ਨੇ ਅਸਤੀਫਾ ਵਾਪਸ ਲਿਆ ਹੋਊ ਤੇ ਉਹਨਾਂ ਨੂੰ ਵੀ ਉਸੇ ਤਰ੍ਹਾਂ ਹੀ ਬਣਦਾ ਮਾਨ ਸਨਮਾਨ ਦੇਣਗੇ ਜਾਂ ਦਿਵਾਉਣਗੇ, ਪੰਥ ਤੋਂ ਚਾਹੇ ਪੰਥਕ ਧੜਿਆਂ ਤੋਂ।
ਨਹੀਂ ਡਾਕਟਰ ਸਾਹਿਬ, ਇਹਦੇ ਤਾਂ ਦੇਖੋ ਅੰਤਰਿਮ ਕਮੇਟੀ ਨੇ ਵੀ ਆਪਣਾ ਉਹ ਕਰਤਾ ਸੀ, ਅਸਤੀਫਾ ਮੰਨਿਆ ਨਹੀਂ ਸੀ। ਸਾਰੇ ਵੱਡੇ ਵੱਡੇ ਮਨਾ ਰਹੇ ਸੀ ਕਿ ਸੁਖਬੀਰ ਬਾਦਲ ਦੀ, ਯਾਨੀ ਕਿ ਕਹਿ ਸਕਦੇ ਆ ਵੀ SGPC ਅੱਜ ਵੀ ਸੁਖਬੀਰ ਬਾਦਲ ਦੇ ਥੱਲੇ ਹੈ। ਦੇਖੋ ਸੁਖਬੀਰ ਬਾਦਲ ਪਹਿਲੀ ਮਨਾਉਣ ਜਾਂਦੇ ਆ ਔਰ ਉਹ ਮੰਨ ਜਾਂਦੇ ਆ।
ਦੇਖੋ ਜੀ, ਫਿਰ ਹੁਣ ਇਹ ਮਤਲਬ ਖਾਨਦਾਨੀ ਜਿਹੜਾ ਪਰਿਵਾਰ ਹੈ, ਇਹਦਾ ਸੱਤਾ ਦੇ ਉੱਤੇ ਕਾਫੀ ਪਕੜ ਹੈ।
ਜੀ
ਜਿਹਦੀ ਪਕੜ ਹੁੰਦੀ ਹੈ ਉਸੇ ਦੀ ਬੰਦਾ ਮੰਨਦਾ ਹੁੰਦਾ। ਹੁਣ ਜਿਹੜੇ ਬੰਦੇ ਮਾਤੜ ਮਾਤੜ ਐਵੇਂ ਜਾਈ ਜਾਂਦੇ ਨੇ ਜੀ, ਉਹਨਾਂ ਦੀ ਉਹ ਹੀ ਨਹੀਂ ਹੁੰਦੀ ਹੈ ਮਾਰਕੀਟ ਵੈਲਿਊ। ਲੋਕ, ਕੋਈ ਵੀ ਬੰਦਾ ਹੈ, ਹਰ ਇੱਕ ਬੰਦੇ ਦੀ ਮਾਰਕੀਟ ਵੈਲਿਊ ਹੁੰਦੀ ਹੈ।
ਜੀ।
ਜੇ ਉਹ ਆਪਣੀ ਮਾਰਕੀਟ ਵੈਲਿਊ ਦੇ ਮੁਤਾਬਕ ਫੈਸਲੇ ਲਵੇ ਤਾਂ ਉਹਦਾ ਫਰਜ਼ ਬਣਦਾ ਹੁੰਦਾ ਉਹਦੇ ਗਾਹਾਂ ਉਸ ਤਰ੍ਹਾਂ ਹੁੰਦੀ ਹੈ। ਹੁਣ ਜਦੋਂ ਮਾਰਕੀਟ ਵੈਲਿਊ ਤਾਂ ਇੱਕ ਸ਼੍ਰੋਮਣੀ ਕਮੇਟੀ ਮੈਂਬਰ ਦੀ ਹੈ ਤੇ ਜਾ ਕੇ ਅਸਤੀਫਾ ਉਹ ਪ੍ਰਧਾਨ ਦਾ ਵਾਪਸ ਕਰਨ ਨੂੰ ਕਹਿੰਦਾ, ਭਲਾ ਇਸ ਤਰ੍ਹਾਂ ਗੱਲ ਬਣਦੀ ਹੁੰਦੀ?
ਜੀ,
ਉਹ ਤਾਂ ਜਦੋਂ ਕੋਈ ਬਰਾਬਰ ਦਾ ਖਿਡਾਰੀ ਆਉਂਦਾ ਨਾ, ਤਾਂ ਫਿਰ ਬਰਾਬਰ ਦੇ ਖਿਡਾਰੀ ਦੇ ਨਾਲ ਹੀ ਬਣਦਾ, ਕਿਉਂਕਿ ਉਧਰੋਂ ਸੁਖਬੀਰ ਬਾਦਲ ਸਾਹਿਬ ਹੋ ਗਏ, ਉਧਰੋਂ ਭੂੰਦੜ ਸਾਹਿਬ ਹੋ ਗਏ, ਉਧਰੋਂ ਇੱਕ ਦੋ ਹੋਰ ਵੱਡੇ ਮਤਲਬ ਜੋ ਸਰਕੱਢ ਆਗੂ ਨੇ ਉਹ ਨਾਲ ਵਾਗੇ ਉਹ, ਇਸ ਕਰਕੇ ਉਹਨਾਂ ਨੂੰ ਫਿਰ ਜਿਹੜਾ ਇਹ ਅਸਤੀਫਾ ਦੇਣਾ ਉਹ ਔਖਾ ਹੋ ਗਿਆ ਤੇ ਉਹਨਾਂ ਨੂੰ ਮੰਨਣਾ ਪਿਆ। ਹੋ ਸਕਦਾ ਕੁਛ ਇਹਨਾਂ ਦੇ ਆਪਸ ਦੇ ਜੋ ਮਤਭੇਦ ਹੋਣਗੇ, ਉਹਨਾਂ ਦੇ ਉੱਤੇ ਵੀ ਵਿਚਾਰ ਵਟਾਂਦਰਾ ਹੋਇਆ ਹੋਊ, ਵੀ ਉਹ ਮਤਭੇਦ ਦੂਰ ਕੀਤੇ ਗਏ ਹੋਣਗੇ।
ਕਿਉਂਕਿ ਮੈਂ ਤੁਹਾਨੂੰ ਦੱਸ ਦੇਣਾ, ਇਹ ਮਤਭੇਦ ਇਹ ਦੂਰ ਹੁੰਦੇ ਦਿਖਾਈ ਨਹੀਂ ਦੇ ਰਹੇ। ਕੁਝ ਦੇਰ ਪਹਿਲਾਂ ਹੀ ਜਿਹੜੇ ਉਹ ਬਣਾਏ ਗਏ ਨੇ, ਮੈਂ ਨਾਮ ਪੂਰਾ ਭੁੱਲ ਜਾਂਦਾ, ਗੜਗੱਜ ਜਥੇਦਾਰ ਜਿਹੜੇ, ਉਹਨਾਂ ਦੇ ਵੱਲੋਂ 3-4 ਜਥੇਦਾਰ ਦੀ ਅਹਿਮ ਮੀਟਿੰਗ ਬੁਲਾ ਲਈ ਗਈ ਹੈ। ਸ਼ਾਮ ਨੂੰ ਚਾਹ ਦਾ ਸੱਦਾ ਦਿੱਤਾ ਗਿਆ ਇੱਕ ਚਿੱਠੀ ਰਾਹੀਂ, ਤਾਂ ਹੋ ਸਕਦਾ ਕਿ ਉਹ ਇਹਨਾਂ ਦੇ ਅਸਤੀਫੇ ਤੇ ਗੱਲਬਾਤ ਕਰਨ, ਉਹ ਕਿਉਂਕਿ ਉਹ ਉਹਨਾਂ ਤੋਂ ਅਲੱਗ ਧੜਾ ਹੈ।
ਹਾਂ ਜੀ, ਫਿਰ ਦੇਖੋ ਜਥੇਦਾਰ ਸਾਹਿਬ ਸੀਨੀਅਰ ਨੇ, ਜਦੋਂ ਉਹਨਾਂ ਨੂੰ ਅਹੁਦਾ ਮਿਲ ਗਿਆ ਤਾਂ ਉਹਨਾਂ ਦਾ ਫਰਜ਼ ਬਣਦਾ ਹੈ ਵੀ ਆਪਣੀ ਜਿਹੜੀ ਬਾਕੀ ਟੀਮ ਹੈ ਉਹਨੂੰ ਨਾਲ ਲੈ ਕੇ ਚੱਲਣ, ਚਾਹ ਤੇ ਵੀ ਸੱਦਣ, ਰੋਟੀ ਤੇ ਵੀ ਸੱਦਣ, ਜੋ ਵੀ ਵਿਚਾਰ ਵਟਾਂਦਰਾ, ਚਾਹ ਪਾਣੀ ਦਾ ਤਾਂ ਇੱਕ ਨਾਂ ਹੁੰਦਾ ਜੀ। ਦੇਖੋ ਜੋ ਵੀ ਮਸਲੇ ਹੁੰਦੇ ਨੇ ਉਹਨਾਂ ਤੇ ਵਿਚਾਰ ਵਟਾਂਦਰਾ ਹੁੰਦਾ ਤੇ ਇੱਕ ਦੂਜੇ ਨਾਲ ਕੰਨੇ ਨਾਲ ਕੰਨਾ ਮਿਲਾ ਕੇ ਚੱਲਣ ਦੀ ਗੱਲ ਕਰਦੇ ਹੁੰਦੇ ਨੇ ਤੇ ਜਿਹੜੇ ਆਪਦੇ ਮਤਭੇਦ ਹੁੰਦੇ ਨੇ ਉਹਨਾਂ ਨੂੰ ਭੁਲਾਉਣ ਦੀ ਗੱਲ ਕਰਦੇ ਆ, ਜੋ ਮਸਲੇ ਹੁੰਦੇ ਨੇ ਉਹਨਾਂ ਨੂੰ ਹੱਲ ਕਰਨ ਦੀ ਕੋਸ਼ਿਸ਼ ਕਰਨਗੇ, ਜੋ ਸਾਰੀਆਂ ਊਣਤਾਈਆਂ ਜੋ ਨੇ ਉਹਨਾਂ ਦੇ ਉੱਤੇ ਸਾਰੇ ਵਿਚਾਰ ਵਟਾਂਦਰੇ ਕੀਤੇ ਜਾਣਗੇ, ਪੰਥ ਦੀ ਚੜ੍ਹਦੀ ਕਲਾ ਵਾਸਤੇ ਜਿਹੜਾ ਕੋਈ ਅੱਗੇ ਕੰਮ ਕੀਤਾ ਜਾਊ।
ਔਰ ਧਾਮੀ ਸਾਹਿਬ ਦਾ ਇੱਕ ਨਵਾਂ ਅਪਡੇਟ ਵੀ ਆ ਗਿਆ, ਜਿਵੇਂ ਕੱਲ ਐਸਜੀਪੀਸੀ ਮੈਂਬਰ ਗਰੇਵਾਲ ਨੇ ਗੱਲ ਕਹੀ ਸੀ, ਅੱਜ ਧਾਮੀ ਸਾਹਿਬ ਨੇ ਵੀ ਕਹਿ ਦਿੱਤਾ, ਕਹਿੰਦੇ ਅਗਰ ਮੈਂ ਬੈਠਾਂਗਾ ਤਾਂ ਸਭ ਤੋਂ ਪਹਿਲਾਂ ਜਿਹੜੇ ਕੱਲ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੀ ਗੱਲ ਆਪਾਂ ਸਵੇਰੇ ਵੀ ਕੀਤੀ ਸੀ, ਉਹ ਕਹਿੰਦੇ ਵੀ ਮੈਂ ਹਿਮਾਚਲ ਸਰਕਾਰ ਨਾਲ ਖੁਦ ਗੱਲ ਕਰਾਂਗਾ, ਕੋਈ ਅੱਗੇ ਆਏ ਨੇ, ਕਹਿੰਦੇ ਮੈਨੂੰ ਅੱਗੇ ਆਉਣਾ ਪਏਗਾ।
ਹਾਂ ਜੀ, ਇਹਨਾਂ ਦਾ ਫਰਜ਼ ਬਣਦਾ। ਦੇਖੋ ਸਿੱਖ ਕੌਮ ਦੇ ਇਹ ਜਰਨੈਲ ਨੇ, ਸ਼੍ਰੋਮਣੀ ਕਮੇਟੀ ਹੈ ਜਿਹੜੀ, ਇਹਨਾਂ ਦਾ ਫਰਜ਼ ਬਣਦਾ ਹੁੰਦਾ, ਇਹ ਕਿਉਂ ਨਹੀਂ ਆਉਂਦੇ ਹਨ? ਜੇ ਇਸੇ ਕਰਕੇ ਤਾਂ ਜਿਹੜਾ ਪੰਥ ਹੈ ਉਹ ਥੋੜਾ ਜਿਹਾ ਪਿੱਛੇ ਚੱਲਿਆ ਜਾਂਦਾ, ਇਸ ਕਰਕੇ ਹੀ ਚੱਲਿਆ ਜਾਂਦਾ ਕਿਉਂਕਿ ਜਿਹੜੇ ਇਹ ਲੀਡਰਸ਼ਿਪ ਹੈ ਨਾ, ਇਹ ਇਕੱਲੀ ਗੋਲਕ ਦਾ ਹਿਸਾਬ ਕਿਤਾਬ ਰੱਖਣ ਹੀ ਲੱਗ ਜਾਂਦੀ ਹੈ ਤੇ ਉਹ ਪੰਥ ਦੇ ਜਿਹੜੇ ਪੰਥਕ ਮੁੱਦੇ ਨੇ ਉਹਨਾਂ ਨੂੰ ਵਿਸਾਰ ਦਿੰਦੇ ਨੇ। ਚੰਗੀ ਗੱਲ ਹੈ, ਬਹੁਤ ਦੇਰ ਆਏ ਦਰੁਸਤ ਆਏ ਵਾਲੀ ਗੱਲ ਹੈ ਵੀ ਜੋ ਪੰਥਕ ਮੁੱਦਿਆਂ ਨੂੰ ਇਹਨਾਂ ਨੇ ਤਰਜੀਹ ਦੇਣ ਦੀ ਕੋਸ਼ਿਸ਼ ਕੀਤੀ ਹੈ, ਬੜਾ ਸ਼ਲਾਘਾਯੋਗ ਕੰਮ ਹੈ।
ਕਿਉਂਕਿ ਡਾਕਟਰ ਸਾਹਿਬ ਮੈਂ ਤਾਂ ਦੱਸ ਦਿੰਦਾ ਵੀ ਅੱਜ ਦੁਪਹਿਰ ਤੋਂ ਬਾਅਦ ਜਿਹੜੇ ਹਿਮਾਚਲ ਦੇ ਬਾਰਡਰ ਏਰੀਆ ਨੇ ਉੱਥੇ ਯਾਨੀ ਆਪਣੇ ਪਿੰਡਾਂ ਦੇ ਜਿਹੜੇ ਨੌਜਵਾਨ ਨੇ ਉਹਨਾਂ ਨੇ ਜਿਹੜੀਆਂ ਹਿਮਾਚਲ ਤੋਂ ਬੱਸਾਂ ਆ ਰਹੀਆਂ ਸੀ ਰੋਕ ਰੋਕ ਕੇ ਉਹਨਾਂ ਦੇ ਉੱਪਰ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੇ ਸਟਿੱਕਰ ਜ਼ਬਰਦਸਤੀ ਲਗਾਏ ਨੇ। ਧਾਮੀ ਸਾਹਿਬ ਦਾ ਇਹ ਕਹਿਣਾ ਵੀ ਮੈਂ ਨਹੀਂ ਚਾਹੁੰਦਾ ਕਿ ਪੰਜਾਬ ਦਾ ਮਾਹੌਲ ਜਾਂ ਨੌਜਵਾਨ ਖਰਾਬ ਹੋਵੇ।
ਹਾਂਜੀ, ਦੇਖੋ ਮਾਹੌਲ ਤਾਂ ਨਹੀਂ ਖਰਾਬ ਹੋਣਾ ਚਾਹੀਦਾ, ਗੱਲ ਕਰ ਫਿਰ ਵੀ ਆਪਦੇ ਬੱਚਿਆਂ ਦੀ ਸ਼ਾਨ ਦੇ ਖਿਲਾਫ ਵੀ ਕਿਸੇ ਤੋਂ ਕੋਈ ਕੰਮ ਨਹੀਂ ਜਰਿਆ ਜਾਂਦਾ। ਮਤਲਬ ਠੀਕ ਹੈ, ਮਾਹੌਲ ਖਰਾਬ ਨਾ ਹੋਣ ਵਾਲੀ ਗੱਲ ਤਾਂ ਗੱਲ ਵੱਖਰੀ ਹੈ। ਤੇ ਇੱਕ ਤਾਂ ਹਿਮਾਚਲ ਸਰਕਾਰ ਨੂੰ ਸ਼੍ਰੋਮਣੀ ਪ੍ਰਬੰਧਕ ਕਮੇਟੀ ਸਰਕਾਰ ਨਾਲ ਮਿਲ ਕੇ ਜਿਹੜਾ ਉੱਥੋਂ ਨਸ਼ਾ ਤਸਕਰੀ ਹੁੰਦੀ ਹੈ ਉਸ ਨੂੰ ਰੋਕਿਆ ਜਾਵੇ, ਸਖਤੀ ਨਾਲ ਕਿਹਾ ਜਾਵੇ।
ਜੀ
ਗੱਲ ਕਰੇ ਰਲ ਕੇ ਮਿਲ ਕੇ ਕੰਮ ਕਰਨ ਵਾਲੀ ਗੱਲ ਹੈ, ਜੇ ਕਹੇ ਵੀ ਅੱਡੋ ਅੱਡੀ ਫੇਰ ਗੱਲ ਨਹੀਂ ਬਣਨੀ। ਤੇ ਨਾਲ ਜਿਹੜੇ ਆਹ ਪੰਥਕ ਮੁੱਦੇ ਨੇ ਇਹਨਾਂ ਤੇ ਵੀ ਬੜਾ ਠੋਕਵਾਂ ਜਵਾਬ ਦੇਣਾ ਚਾਹੀਦਾ ਤਾਂ ਕਿ ਅੱਗੇ ਤੋਂ ਇਹੋ ਜਿਹੀ ਕੋਈ ਉਹ ਹਰਕਤ ਨਾ ਕਰੇ। ਹਿਮਾਚਲ ਉਹਨਾਂ ਨੇ ਕੀ ਕੋਈ ਗਲਤ ਕੰਮ ਤਾਂ ਉੱਥੇ ਕੀਤਾ ਨਹੀਂ ਸੀ
ਜੀ, ਉਹ ਕੋਈ ਗਲਤ ਕੰਮ ਨਹੀਂ ਕਰ ਰਹੇ ਸੀ, ਸਿਰਫ ਉਹਨਾਂ ਦੇ ਸਟਿੱਕਰ ਲੱਗੇ ਸੀ ਮੋਟਰਸਾਈਕਲਾਂ ਤੇ। ਹਾਂ, ਉਹਨਾਂ ਕੋਲ 2-3 ਝੰਡੇ ਵੀ ਸੀ ਉਹਦੇ, ਉਹਨਾਂ ਨੇ ਕੋਈ ਹੁੱਲੜਬਾਜ਼ੀ ਨਹੀਂ ਕੀਤੀ, ਪਰ ਉੱਥੋਂ ਦੇ ਜਿਹੜੇ ਲੋਕ ਸੀ ਜੀ।
ਉਹ ਫਿਰ ਝੰਡਿਆਂ ਨਾਲ ਤਾਂ ਕੋਈ ਗਲਤ ਨਹੀਂ ਜੀ, ਝੰਡਾ ਲੱਗਿਆ ਮੋਟਰਸਾਈਕਲ ਤੇ ਅਗਲਾ ਅੱਗੇ ਲੰਘ ਗਿਆ ਜਾਂ ਉੱਥੇ ਕਿਤੇ ਚਾਹ ਪਾਣੀ ਪੀ ਲਿਆ ਹੋਟਲ ਤੇ ਢਾਬੇ ਤੇ, ਮਤਲਬ ਜੇ ਤਾਂ ਕੋਈ ਗਲਤ ਹੋਵੇ ਜਾਂ ਕੋਈ ਨਸ਼ਾ ਪੱਤਾ ਹੋਵੇ ਉਹ ਤਾਂ ਗੱਲ ਵੱਖਰੀ ਹੈ, ਜਾਂ ਕੋਈ ਨਸ਼ੇ ਪੱਤੇ ਦੀ ਡਿਮਾਂਡ ਕੀਤੀ ਹੋਵੇ। ਜੇ ਹੁਣ ਇੱਕ ਬੰਦਾ ਵੈਸੇ ਜਾਂਦਾ ਝੰਡਾ ਲੱਗਿਆ, ਮੇਰਾ ਤਾਂ ਖਿਆਲ ਹੈ ਵੀ ਉਹਨੂੰ ਮਤਲਬ ਕੋਈ ਕਹਿਣਾ ਨਹੀਂ ਚਾਹੀਦਾ। ਜੇ ਤੁਹਾਡੇ ਉਹਦੇ ਨਾਲ ਮਤਭੇਦ ਨੇ ਤਾਂ ਮਤਲਬ ਇੱਕ ਮਹਿਮਾਨ ਦੇ ਤੌਰ ਤੇ ਉਹਨਾਂ ਨੂੰ ਸਮਝ ਕੇ ਸਾਈਡ ਲਾਈਨ ਕਰ ਦੇਣਾ ਸੀਗਾ ਤਾਂ ਕਿ ਭਾਈ ਤੁਸੀਂ ਜਾਓ, ਅਸੀਂ ਇੱਥੇ ਬੈਠੇ ਹਾਂ।
ਤੁਹਾਨੂੰ ਕੀ ਲੱਗਦਾ ਹੈ ਡਾਕਟਰ ਸਾਹਿਬ ਵੀ ਧਾਮੀ ਸਾਹਿਬ ਦੇ ਵਾਪਸ ਆਉਣ ਦੇ ਨਾਲ ਜਿਹੜੀਆਂ ਪਿਛਲੇ ਕੁਝ ਦਿਨਾਂ ਤੋਂ ਹੈ ਨਾ, SGPC ਦੇ ਬਾਰੇ, ਉਹ ਬੰਦ ਹੋਣਗੀਆਂ?
ਦੇਖੋ ਜੀ, ਨਵੀਆਂ ਚਰਚਾਵਾਂ ਚੱਲਣਗੀਆਂ, ਪਿਛਲੀਆਂ ਚਰਚਾਵਾਂ ਦੇ ਉੱਤੇ ਰਿਵਿਊ ਹੋਊਗਾ, ਕਿਉਂਕਿ ਪਿਛਲੀਆਂ ਚਰਚਾਵਾਂ ਦੇ ਜੋ ਹੋਈਆਂ ਉਹਦੇ ਵਿੱਚੋਂ ਊਣਤਾਈਆਂ ਦਾ ਪਤਾ ਲੱਗੂਗਾ, ਉਹ ਉਹਨਾਂ ਨੂੰ ਦੂਰ ਕਰਨ ਦੀ ਕੋਸ਼ਿਸ਼ ਕਰਨਗੇ। ਤੇ ਜਿਹੜੇ ਨਵੇਂ ਪੰਥਕ ਮੁੱਦੇ ਨੇ, ਜਿਵੇਂ ਹੁਣ ਹਿਮਾਚਲ ਵਾਲਾ ਨਵਾਂ ਆ ਗਿਆ, ਕੋਈ ਹੋਰ ਆ ਗਿਆ, ਇਸ ਤਰ੍ਹਾਂ ਦਾ, ਖਾਸ ਕਰਕੇ ਸਿੱਖ ਧਰਮ ਦਾ ਜਿਹੜਾ ਸਿੱਖਿਆ ਦੇ ਪ੍ਰਸਾਰ ਲਈ ਨਾ, ਧਰਮ ਪ੍ਰਚਾਰ ਤੇ ਸਿੱਖਿਆ ਦਾ ਪ੍ਰਸਾਰ, ਇਹਦੇ ਵਾਸਤੇ ਇਹਨਾਂ ਨੂੰ ਜ਼ੋਰਦਾਰ ਤਰੀਕੇ ਨਾਲ ਸੇਵਾ ਕਰਨੀ ਚਾਹੀਦੀ ਹੈ, ਕਿਉਂਕਿ ਜੋ ਮਤਲਬ ਮੂਹਰੇ ਸਮਾਂ ਉਹ ਟੈਕਨੋਲੋਜੀ ਦਾ, ਸਿੱਖਿਆ ਤੋਂ ਬਿਨਾਂ ਕੁਝ ਨਹੀਂ ਹੈ, ਸਿੱਖਿਆ ਨਾਲ ਹੀ ਸਾਰਾ ਕੁਝ ਬਣੂਗਾ, ਸਿੱਖਿਆ ਤੇ ਜ਼ੋਰ ਦੇਣੀ ਚਾਹੀਦੀ ਹੈ, ਤਾਂ ਮਤਲਬ ਪੰਥ ਚੜ੍ਹਦੀ ਕਲਾ ਚ ਹੋਊਗਾ।
ਜੀ ਜੀ, ਸਹੀ ਗੱਲ ਹੈ। ਮੈਂ ਪਹਿਲਾਂ ਵੀ ਆਪਾਂ ਕਈ ਵਾਰ ਗੱਲ ਕੀਤੀ ਹੈ ਕਿ SGPC ਬਹੁਤ ਵੱਡੀ ਸੰਸਥਾ ਹੈ। ਜਿਹੜੇ ਸਾਡੇ ਗਰੀਬ ਬੱਚੇ ਨੇ, ਕਿਉਂਕਿ ਦੇਖੋ ਅੰਮ੍ਰਿਤਸਰ ਦੇ ਵਿੱਚ ਬਹੁਤ ਸਾਰੇ ਅਜਿਹੇ ਯਤੀਮਖਾਨੇ ਵੀ ਨੇ, ਜਿਹੜੇ ਉਹ ਗਰੀਬ ਬੱਚੇ ਨੇ ਉਹਨਾਂ ਨੂੰ ਸਿੱਖਿਆ ਦਿੱਤੀ ਜੇ, ਉਹ ਇਕੱਲੇ ਉਹ ਹੀ ਨਹੀਂ ਯਤੀਮਖਾਨੇ ਵਾਲੇ, ਜਿਹੜੇ ਹੋਰ ਵੀ ਯਾਨੀ ਮਿਡਲ ਕਲਾਸ ਫੈਮਿਲੀ ਹੈ, ਉਹਨਾਂ ਦੇ ਲਈ SGPC ਨੂੰ ਅੱਗੇ ਆਉਣਾ ਚਾਹੀਦਾ ਹੈ, ਕੁਝ ਨਾ ਕੁਝ ਕਰਨਾ ਚਾਹੀਦਾ ਹੈ, ਚਾਹੇ ਉਹਨਾਂ ਸਕੂਲ ਖੋਲ੍ਹੇ ਜਾਣ, ਉਹ ਪੜ੍ਹਨ। ਤੁਸੀਂ ਸਹੀ ਕਿਹਾ ਵੀ ਜਿਹੜੀ ਅਗਲੀ ਜਨਰੇਸ਼ਨ ਹੈ, ਟੈਕਨੋਲੋਜੀ ਜਨਰੇਸ਼ਨ ਹੈ ਹੁਣ।
ਹਾਂਜੀ, ਫਿਰ ਇਹੀ ਤਾਂ ਗੱਲ ਕਹਿੰਦੇ ਜੀ, ਜੇ ਆਪਾਂ ਕਹੀਏ ਵੀ ਇਕੱਲਾ ਮਤਲਬ ਥੋੜਾ ਜਿਹਾ ਇਹ ਪਿੱਛੇ ਹੋਰ ਹਿਸਾਬ ਨਾਲ ਚੱਲ ਪੈਂਦੇ ਨੇ, ਮਤਲਬ ਕਹਿਣ ਤੋਂ ਭਾਵ ਇਹ ਹੈ ਵੀ ਜਿਹੜਾ ਜ਼ਿਆਦਾ ਆਪਾਂ ਨੂੰ ਧਿਆਨ ਦੇਣਾ ਚਾਹੀਦਾ ਉਹ ਨਵੀਂ ਪਨੀਰੀ, ਆਉਣ ਵਾਲੀ ਮੂਹਰੇ ਪਨੀਰੀ, ਕੰਪੀਟੀਸ਼ਨ ਦਾ ਯੁੱਗ ਹੈ। ਜੇ ਆਪਣੇ ਬੱਚੇ ਪੜ੍ਹਨਗੇ ਤਾਂ ਦੂਜੇ ਬਰਾਬਰ ਬੱਚਿਆਂ ਤੋਂ ਤਾਂ ਹੀ ਨੰਬਰ ਮਾਰਕ ਬਰਾਬਰ ਲੈ ਕੇ ਬਰਾਬਰ ਦੀਆਂ ਸੀਟਾਂ ਤੇ ਬਿਰਾਜਮਾਨ ਹੋਣਗੇ। ਸ਼੍ਰੋਮਣੀ ਕਮੇਟੀ ਨੂੰ IAS, PCS ਇੱਧਰਲੇ ਪਾਸੇ ਧਿਆਨ ਵੀ ਦੇਣਾ ਚਾਹੀਦਾ, ਤੇ ਜਿਹੜੇ MBBS ਦੇ ਸਟੂਡੈਂਟ ਵਗੈਰਾ ਨੇ, ਜੋ ਉਹਨਾਂ ਤੋਂ ਇਹ ਡੋਨੇਸ਼ਨ ਵਗੈਰਾ ਲੈਂਦੇ ਨੇ, ਖਰਚਾ ਪਾਣੀ, ਉਹਦਾ ਵੀ ਥੋੜਾ ਜਿਹਾ ਘੱਟ ਵੱਧ ਕਰਨਾ ਚਾਹੀਦਾ, ਕਿਉਂਕਿ ਹੋਰ ਧਰਮਾਂ 'ਚ ਜੇ 40 ਲੱਖ ਹੈ ਤਾਂ ਇਹ 80-85 ਲੱਖ ਰੁਪਈਆ ਲੈਂਦੇ ਨੇ। ਮਤਲਬ ਇਹਨਾਂ ਗੱਲਾਂ ਤੇ ਵਿਚਾਰ ਕਰਕੇ ਤਾਂ ਆਉਣ ਵਾਲੀ ਪੀੜ੍ਹੀ ਨੂੰ ਯੋਗ ਬਣਾਇਆ ਜਾ ਸਕਦਾ।
ਹਾਂ, ਜਿਹੜੇ ਸਾਡੇ ਨੌਜਵਾਨ ਅੱਜ ਦੇਖੋ, ਮਾਫੀ ਚਾਹੁੰਦਾ ਕਿ ਜਿਹੜੇ ਨੌਜਵਾਨ ਇੱਥੇ ਬਾਹਰ ਲਾਈਟਾਂ ਤੇ ਬੈਠੇ ਭੀਖ ਮੰਗ ਰਹੇ ਹੁੰਦੇ ਨੇ, ਨਸ਼ੇ ਪੱਤੇ ਵੱਢ ਰਹੇ ਨੇ, ਉਹ ਲੋਕਾਂ ਨੂੰ ਜੇ ਵਧੀਆ ਪੜ੍ਹਾਈ ਕਰਾਈ ਜਾਵੇ, ਜਿਵੇਂ ਤੁਸੀਂ ਕਿਹਾ ਡਿਗਰੀਆਂ ਕਰਾਈ ਜਾਣ, ਤਾਂ ਆਪਣੇ ਪੈਰਾਂ ਤੇ ਆਪ ਖੜੇ ਹੋ ਸਕਦੇ, ਕਾਬਲ ਹੋ ਸਕਦੇ ਨੇ।
ਹਾਂਜੀ, ਤਾਂ ਹੀ ਤਾਂ ਫਿਰ ਕਹਿੰਦੇ ਆ ਜੀ, ਮਤਲਬ ਹੋ ਸਕਦਾ ਧਾਮੀ ਸਾਹਿਬ ਦਾ ਮਨ ਬਦਲਿਆ ਹੋਵੇ, ਇਹ ਕੋਈ ਜ਼ਰੂਰੀ ਨਹੀਂ ਹੈ ਵੀ ਜੋ ਧਾਮੀ ਸਾਹਿਬ ਨੇ ਪਹਿਲਾਂ, ਧਾਮੀ ਸਾਹਿਬ ਦੇ ਉੱਤੇ ਕੋਈ ਬਹੁਤਾ ਵੱਡਾ ਬਲੇਮ ਤਾਂ ਪਹਿਲਾਂ ਵੀ ਨਹੀਂ ਹੈ ਵੀ ਠੀਕ ਹੈ, ਥੋੜਾ ਜਿਹਾ ਪ੍ਰੈਸ਼ਰ 'ਚ ਸੀਗੇ, ਪ੍ਰੈਸ਼ਰ ਹੋ ਸਕਦਾ ਉਹ ਦੂਰ ਕਰਕੇ ਨਵੀਂ ਦਿੱਖ ਨਾਲ ਪੇਸ਼ ਆਉਣ ਤੇ ਜਿਹੜੀਆਂ ਪੰਥਕ ਸਮੱਸਿਆਵਾਂ ਨੇ ਉਹਨਾਂ ਪ੍ਰਤੀ ਗੰਭੀਰ ਹੋਣ ਤੇ ਉਹਨਾਂ ਨੂੰ ਦੂਰ ਕਰਨ ਦਾ ਯਤਨ ਕਰਨ, ਕਿਉਂਕਿ ਮਨੁੱਖਤਾ ਦਾ ਜਿਹੜਾ ਮਨੁੱਖ ਜਨਮ ਹੈ ਜਿਹੜਾ, ਇਹ ਵਾਰ-ਵਾਰ ਨਹੀਂ, ਸਿਆਣੀ ਉਮਰ ਦੇ ਹੋ ਗਏ।
ਜੀ।
ਇਹੀ ਅਰਦਾਸ ਕਰਦੇ ਆ ਵੀ ਪ੍ਰਮਾਤਮਾ ਉਹਨਾਂ ਨੂੰ ਤੰਦਰੁਸਤੀਆਂ ਬਖਸ਼ੇ ਤੇ ਪੰਥਕ ਸੇਵਾ ਕਰਨ ਦਾ ਬਲ ਬਖਸ਼ੇ, ਬਿਨਾਂ ਬੈਰ ਵਿਰੋਧ ਤੋਂ ਨਿਰਪੱਖ ਸੇਵਾ, ਕਿਸੇ ਦਾ ਕੋਈ ਮਾੜਾ ਨਹੀਂ ਕਰਨਾ, ਕਿਸੇ ਦਾ ਮਤਲਬ ਪੰਥ ਦੀ ਚੜ੍ਹਦੀ ਕਲਾ ਵਾਸਤੇ ਹਰ ਪਲ ਪੰਥਕ ਸੇਵਾ ਦੇ ਵਿੱਚ ਹੀ ਲੰਘਣਾ ਚਾਹੀਦਾ, ਇਹੀ ਆਪਾਂ ਤਾਂ ਉਹਨਾਂ ਦੇ ਵਾਸਤੇ ਅਰਦਾਸ ਕਰਦੇ ਹਾਂ।
ਸਹੀ ਗੱਲ ਕਹਿ ਰਹੇ ਹੋ ਤੁਸੀਂ ਵੀ, ਬਹੁਤ ਸੁਲਝੇ ਹੋਏ ਵਿਅਕਤੀ ਨੇ, ਪਰ ਠੀਕ ਹੈ, ਤੁਸੀਂ ਸਹੀ ਕਹਿ ਰਹੇ ਹੋ। ਮੇਰੇ ਮਨ ਦੇ ਜ਼ਿਹਨ ਦੇ ਵਿੱਚ ਇੱਕ ਵਾਰ-ਵਾਰ ਇੱਕ ਨਾ ਅਟਕਲ ਆ ਰਹੀ ਹੈ, ਮੈਂ ਕਲੀਅਰ ਕਰਾਂਗਾ ਜ਼ਰੂਰ ਵੀ ਦੇਖੋ ਕੱਲ੍ਹ ਤੋਂ ਸੇਵਾਵਾਂ ਨਿਭਾਉਣਗੇ। ਡਾਕਟਰ ਸਾਹਿਬ ਗੁੱਸਾ ਨਾ ਕਰਨਾ, ਦੇਖੋ ਮੈਂ ਕੰਮ ਕਰਦਾ, ਮੇਰੇ ਵੀ ਉਰੇ 100 ਦੁਸ਼ਮਣ ਨੇ, ਤੁਹਾਡੇ ਵੀ 100 ਦੁਸ਼ਮਣ ਹੋਣਗੇ। ਕੀ ਉਹ ਬੰਦੇ ਉਹਨਾਂ ਨੂੰ ਦੁਬਾਰਾ ਉਸ ਹਿਸਾਬ ਨਾਲ ਕੰਮ ਕਰਨ ਦੇਣਗੇ ਜਿਸ ਤਰ੍ਹਾਂ ਧਾਮੀ ਸਾਹਿਬ ਪਹਿਲਾਂ ਇਮਾਨਦਾਰੀ ਨਾਲ ਕੰਮ ਕਰ ਰਹੇ ਸੀ? ਸਹੀ ਗੱਲ ਕਹਿ ਰਿਹਾ ਮੈਂ ਤੁਹਾਨੂੰ
ਨਹੀਂ, ਹਾਂ ਦੇਖੋ ਜੀ ਧਾਮੀ ਸਾਹਿਬ, ਦੇਖੋ ਜੇ ਤਾਂ ਪਾਰਟੀ ਬੇਸ ਤੇ ਆ ਗਿਆ ਫਿਰ ਤਾਂ ਇਹਨਾਂ ਦਾ ਬਹੁਮਤ ਹੈ, ਸੇਵਾ ਕਰਨਗੇ।
ਜੀ।
ਜੇ ਦੂਸਰੇ ਨੇ ਉਹਨਾਂ ਦਾ ਪਹਿਲਾਂ ਵੀ ਰੌਲਾ ਪਾਉਂਦੇ ਹੋਣੇ ਐਂਟੀ, ਹੁਣ ਵੀ ਪਾਉਣਗੇ। ਤੇ ਉਹਨਾਂ ਜਦੋਂ ਇਹਨਾਂ ਦਾ ਬਹੁਮਤ ਹੈ, ਜੇ ਤਾਂ ਉਦੋਂ ਬਾਅਦ ਪਤਾ ਲੱਗੂ ਜਦੋਂ ਸ਼੍ਰੋਮਣੀ ਕਮੇਟੀ ਦੀਆਂ ਵੋਟਾਂ ਪੈ ਗਈਆਂ, ਵੋਟਾਂ ਦੇ ਵਿੱਚ ਕੌਣ ਜਿੱਤਦਾ, ਕਿੰਨੇ ਬੰਦੇ ਜਿੱਤਦੇ ਆ, ਕਿੰਨੇ ਪੜ੍ਹੇ ਲਿਖੇ ਲੋਕ ਆਉਂਦੇ ਆ, ਕਿੰਨੇ ਅਫਸਰਸ਼ਾਹੀ ਆਉਂਦੀ ਹੈ, ਕਿੰਨੇ ਮਤਲਬ ਜਿਹੜੇ ਵੀ ਫ੍ਰੀ ਸੇਵਾ ਕਰਨੀ ਚਾਹੁੰਦੇ ਨੇ ਉਹਨਾਂ ਲੋਕਾਂ ਨੂੰ ਲੋਕ ਇੱਥੇ ਭੇਜਦੇ ਆ। ਤਾਂ ਇਹ ਕਾਫੀ ਕੁਛ ਹੈ ਜਿਹੜਾ ਇਹ ਆਉਣ ਵਾਲੀਆਂ ਜਿਹੜੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਦੀਆਂ ਚੋਣਾਂ ਨੇ ਉਹ ਤੇ ਡਿਪੈਂਡ ਕਰਦਾ ਹੈ। ਜਦੋਂ ਸ਼੍ਰੋਮਣੀ ਕਮੇਟੀ ਦੇ ਵਿੱਚ ਵਧੀਆ ਬੰਦੇ ਆ ਗਏ, ਪੜ੍ਹੇ ਲਿਖੇ ਆ ਗਏ, ਪਛਾਣ ਖਿੱਚੂ ਖਿਆਲਾਂ ਦੇ ਜਾਂ ਪ੍ਰੈਸ਼ਰ ਨਾ ਕਰਨ ਮੰਨਣ ਵਾਲੇ, ਸੱਚ ਨੂੰ ਸੱਚ ਕਹਿਣ ਵਾਲੇ ਬੰਦੇ ਆ ਗਏ, ਤਾਂ ਪੰਥ, ਮੇਰਾ ਮਨ ਮੰਨਦਾ ਵੀ ਪੰਥ ਚੜ੍ਹਦੀ ਕਲਾ ਚ ਹੋਊਗਾ। ਤੇ ਅੱਜ ਵੀ ਪੰਥ ਚੜ੍ਹਦੀ ਕਲਾ ਚ ਹੈ। ਠੀਕ ਹੈ, ਕੁਛ ਬੰਦੇ ਜਾਂ ਕੁਛ ਗਰੁੱਪ ਜਾਂ ਆਪਸੀ ਖਿੱਚੋਤਾਣ ਉਹਦੇ ਕਾਰਨ ਪੰਥ ਦੇ ਉੱਤੇ ਥੋੜਾ ਜਿਹਾ ਫਰਕ ਹੈ, ਇਹ ਜ਼ਿਆਦਾ ਚਿਰ ਨਹੀਂ ਰਹਿੰਦਾ। ਪੰਥ ਚੜ੍ਹਦੀ ਕਲਾ ਚ ਹੋਊਗਾ ਜਦੋਂ ਬੰਦੇ ਬਿਲਕੁਲ ਸਹੀ ਆ ਗਏ। ਹੋ ਸਕਦਾ ਹੈ ਅਗਲੇ ਸਾਲ ਹੋ ਜਾਣ ਵੋਟਾਂ, ਹੋ ਸਕਦਾ ਇਸੇ ਸਾਲ ਵੋਟਾਂ ਹੋ ਜਾਣ। ਧਾਮੀ ਸਾਹਿਬ ਨੂੰ ਓਨਾ ਚਿਰ ਗੁਰੂ ਦੀ ਸੇਵਾ ਕਰਨੀ ਚਾਹੀਦੀ ਹੈ ਤਾਂ ਕਿ ਪੰਥ ਵਧੀਆ ਤਰੱਕੀ ਕਰੇ।
ਕਿਉਂਕਿ ਧਾਮੀ ਸਾਹਿਬ ਦਾ ਵੀ ਮੈਂ ਤੁਹਾਨੂੰ ਦੱਸ ਦੇਣਾ, ਇੱਕ ਸਾਲ ਰਹਿ ਗਿਆ ਜੋ SGPC ਦੇ ਮੈਂਬਰ ਸਾਹਿਬ ਨੇ ਕਿਹਾ, ਤੇ ਉਹਨਾਂ ਨੇ ਕਿਹਾ, ਉਹਨਾਂ ਨੇ ਤਾਰੀਫ ਕੀਤੀ ਸੀ। ਇਹ ਦੂਸਰੇ ਦੀ ਗੱਲ ਕਰ ਰਿਹਾ, ਜਿਹੜੇ ਪਹਿਲੇ ਸੀ ਉਹਨਾਂ ਨੇ ਵਿਰੋਧ ਕੀਤੀ, ਦੂਸਰੇ ਇਹਨਾਂ ਦੀ ਤਾਰੀਫ ਕਰ ਰਹੇ ਸੀ, ਕਹਿੰਦੇ ਵੀ ਧਾਮੀ ਸਾਹਿਬ ਵਧੀਆ ਆ ਗਏ, ਵੀ ਇੱਕ ਸਾਲ ਰਹਿ ਗਿਆ ਆਪਣਾ ਪੂਰਾ ਕਰਨ, ਜੇ ਸਹੀ ਚੱਲਦੇ ਆ ਤਾਂ ਅੱਗੇ ਹੀ ਸੇਵਾਵਾਂ ਨਿਭਾਉਣ, ਸਾਨੂੰ ਇਹਨਾਂ ਦੀ ਸੇਵਾਵਾਂ ਦੀ ਲੋੜ ਹੈ। ਕਹਿੰਦੇ ਵੀ ਬਹੁਤ ਵਧੀਆ ਐਡਵੋਕੇਟ ਬੰਦੇ ਨੇ, ਇਹਨਾਂ ਨੂੰ ਬਹੁਤ ਨੌਲੇਜ ਹੈ
ਹਾਂ ਦੇਖੋ ਜੀ, ਕਿਸੇ ਨਾਲ ਧੱਕਾ ਨਹੀਂ ਕਰਦੇ, ਵੱਡੀ ਗੱਲ ਤਾਂ ਇਹ ਹੈ ਕਿਸੇ ਤੇ ਟੌਂਕਬਾਜ਼ੀ ਨਹੀਂ ਕਰਦੇ ਹਨ।
ਜੀ।
ਜੋ ਸੇਵਾ ਦਾ ਸਮਾਂ ਹੈਗਾ ਉਹ ਆਪਦਾ ਸੇਵਾ ਕਰਦੇ ਨੇ। ਸੇਵਾ ਆਪਾਂ ਤਾਂ ਇਹੀ ਗੁਰੂ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ ਵੀ ਇਹਨਾਂ ਨੂੰ ਸੇਵਾ ਦਾ ਜਿਹੜਾ ਮੌਕਾ ਮਿਲਿਆ, ਇਹ ਸੇਵਾ ਦੇ ਮੌਕੇ ਤੋਂ ਲਾਭ ਉਠਾਉਣ ਤੇ ਆਪਣਾ ਜੀਵਨ ਸਫਲ ਕਰਨ।
ਜੀ ਹੋਰ ਕੀ ਕਹਿਣਾ ਚਾਹੋਗੇ ਧਾਮੀ ਸਾਹਿਬ ਦੇ ਬਾਰੇ?
ਧਾਮੀ ਸਾਹਿਬ ਦੇ ਬਾਰੇ ਤਾਂ ਇਹੀ ਹੈ ਜੀ, ਧਾਮੀ ਸਾਹਿਬ ਵਧੀਆ ਬੰਦੇ ਨੇ। ਆਪਾਂ ਤਾਂ ਕਹਿੰਦੇ ਵੀ ਨਿਰਪੱਖ ਸੇਵਾ ਕਰਨ, ਨਿਰਪੱਖ ਹੋ ਕੇ ਕੰਮ ਕਰਨ, ਨਿਰਪੱਖ ਫੈਸਲੇ ਕਰ ਲੈਣ, ਪੰਥ ਦੀ ਚੜ੍ਹਦੀ ਕਲਾ ਵਾਸਤੇ ਕੰਮ ਕਰਨ, ਪੰਥ ਦੀ ਜਿਹੜੀ ਆਉਣ ਵਾਲੀ ਜਨਰੇਸ਼ਨ ਹੈ ਉਹਦੇ ਬਾਰੇ ਖਾਸ ਕਰਕੇ ਧਿਆਨ ਦੇਣ, ਤਾਂ ਕਿ ਜਿਹੜਾ ਸਮਾਜ ਹੈ, ਸਿੱਖ ਸਮਾਜ ਹੈ, ਉਹ ਜਿਹੜੇ ਦੂਜੇ ਹੋਰ ਸਟੇਟਾਂ ਦੇ ਬੱਚੇ ਨੇ ਉਹਨਾਂ ਦੇ ਬਰਾਬਰ ਪੜ੍ਹਾਈ ਲੈ ਕੇ ਅੰਕ ਪ੍ਰਾਪਤ ਕਰਨ। ਮੈਂ ਤਾਂ ਇਹ ਕਹਿੰਦਾ ਵੀ ਧਾਮੀ ਸਾਹਿਬ ਇੱਕ ਇਸ ਤਰ੍ਹਾਂ ਦਾ ਉਹ ਵੀ ਇੰਸਟੀਚਿਊਟ ਕਰ ਦੇਣ ਜਿਹਨੂੰ ਅਸੀਂ IAS ਦੀ ਫੈਕਟਰੀ ਕਹੀਏ ਜਾਂ IPS ਦੀ ਫੈਕਟਰੀ ਕਹੀਏ। ਬਦਕਿਸਮਤੀ ਇਹ ਹੈ ਵੀ ਇੱਧਰਲੇ ਪਾਸੇ ਬਹੁਤ ਘੱਟ ਧਿਆਨ ਹੈ। ਹੋ ਸਕਦਾ ਵੀ ਰੁਝੇਵਿਆਂ ਦੇ ਕਾਰਨ ਇੱਧਰ ਧਿਆਨ ਨਾ ਦਿੱਤਾ ਗਿਆ ਹੋਵੇ। ਹੁਣ ਇਹ ਧਾਮੀ ਸਾਹਿਬ ਇੱਧਰ ਜ਼ਿਆਦਾ ਧਿਆਨ ਦੇ ਕੇ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਧਾਮੀ ਸਾਹਿਬ ਨੂੰ ਵੀ ਯਾਦ ਰੱਖਿਆ ਜਾ ਸਕੇ। ਇੱਥੇ ਕੋਈ ਵੀ ਬੰਦਾ ਸਦੀਵੀ ਨਹੀਂ ਹੈ।
ਹਰਜਿੰਦਰ ਜੀ, ਇੱਕ ਅਹਿਮ ਸਵਾਲ, ਦਰਸ਼ਕ ਵੀ ਜਾਣਨਾ ਚਾਹੁੰਦੇ ਹੋਣਗੇ। ਸੁਖਬੀਰ ਸਿੰਘ ਬਾਦਲ ਦੇ ਕਰਕੇ ਅੱਜ ਉਹ ਵਾਪਸ ਆਏ, ਮੁਲਾਕਾਤ ਕੀਤੀ, ਗੱਲਾਂ ਬਾਤਾਂ ਹੋਈਆਂ, ਬਹੁਤ ਕੁਝ ਹੋਇਆ ਮੀਟਿੰਗ 'ਚ। ਅਕਾਲੀ ਦਲ ਦੇ ਵੱਲੋਂ ਉਹਨਾਂ ਨੂੰ ਵਾਪਸ ਲਿਆਂਦਾ ਗਿਆ। ਕੀ ਤੁਹਾਨੂੰ ਲੱਗਦਾ ਨਹੀਂ ਵੀ ਹੁਣ ਜਿਵੇਂ ਤੁਸੀਂ ਕਿਹਾ ਚੋਣਾਂ ਬਹੁਤ ਵੱਡਾ ਵਿਸ਼ਾ, ਚੋਣਾਂ ਹੋ ਹੀ ਰਹੀਆਂ ਤਕਰੀਬਨ 16 17 ਸਾਲ ਹੋ ਗਏ, ਤੇ ਸੁਖਬੀਰ ਬਾਦਲ ਜੀ ਦਾ ਥੋੜਾ ਪ੍ਰੈਸ਼ਰ ਰਹੇਗਾ ਨਹੀਂ, ਚਾਹੇ ਪ੍ਰਧਾਨ ਦੁਬਾਰਾ ਬਣ ਗਏ, ਥੋੜਾ ਜਿਹਾ ਪ੍ਰੈਸ਼ਰ ਰਹੇਗਾ ਨਾ?
ਦੇਖੋ ਜੀ, ਉਹ ਪ੍ਰੈਸ਼ਰ ਤਾਂ ਰਹੂਗਾ ਉਹਨਾਂ ਤਾਂ। ਦੇਖੋ, ਜਿਹੜੀ ਕੋਈ ਵੀ ਕਿਸੇ ਵੀ ਪਾਰਟੀ ਦਾ ਸੀਨੀਅਰ ਲੀਡਰ ਹੁੰਦਾ, ਉਹਦਾ ਹੁੰਦਾ ਹੀ ਹੈ। ਇੰਨਾ ਜ਼ਿਆਦੇ ਪ੍ਰੈਸ਼ਰ, ਮਤਲਬ ਠੀਕ ਹੈ ਵੀ ਚੰਗੇ ਕੰਮਾਂ ਵਾਸਤੇ ਪ੍ਰੈਸ਼ਰ ਵਰਤਿਆ ਜਾਵੇ ਤਾਂ ਚੰਗੀ ਗੱਲ ਹੈ, ਤਾਂ ਪਾਰਟੀ ਵੀ ਚੜ੍ਹਦੀ ਕਲਾ 'ਚ ਹੋ ਸਕਦੀ ਹੈ। ਤੇ ਜੇ ਪ੍ਰੈਸ਼ਰ ਹੀ ਮਾੜੇ ਕੰਮਾਂ ਵਾਸਤੇ ਜਾਂ ਬਦਲਾਖੋਰੀਆਂ ਵਾਸਤੇ ਜਾਂ ਹੋਰ ਮਤਲਬ ਕਿਸ ਤੇ ਤਰੀਕਿਆਂ ਤੇ ਵਰਤਿਆ ਜਾਂਦਾ ਹੈ, ਫਿਰ ਉਹ ਪੰਥ ਵਾਸਤੇ, ਧਾਮੀ ਸਾਹਿਬ ਵਾਸਤੇ, ਸਾਰਿਆਂ ਵਾਸਤੇ, ਪੰਜਾਬ ਵਾਸਤੇ ਉਹਦਾ ਕੋਈ ਬਹੁਤਾ ਵਧੀਆ।
ਚਲੋ ਡਾਕਟਰ ਸਾਹਿਬ, ਤੁਸੀਂ ਆਪਣਾ ਬਹੁਤ ਕੀਮਤੀ ਸਮੇਂ ਸਾਨੂੰ ਸਾਂਝਾ ਕੀਤਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਸਰ।
ਠੀਕ ਹੈ ਸਰ, thank you.
ਸੋ ਦੋਸਤੋ, ਇਹ ਸਾਡੇ ਨਾਲ ਜੁੜੇ ਸਾਡੇ ਸਹਿਯੋਗੀ ਰਜਿੰਦਰ ਜੀ, ਥੋੜਾ ਇਹਨਾਂ ਨੂੰ ਜਾਣਾ ਪਿਆ ਜਲਦੀ ਕਰਕੇ, ਤਾਂ ਇਹ ਜ਼ਿਆਦਾ ਲੰਬਾ ਨਹੀਂ ਬੋਲ ਸਕੇ। ਤੇ ਜਿਹੜਾ ਸਾਡਾ ਅੱਜ ਦਾ ਮੁੱਦਾ ਸੀਗਾ ਵੀ ਜਿਹੜੇ ਸਾਡੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ, ਉਹਨਾਂ ਨੇ ਅੱਜ ਬਹੁਤ ਵੱਡਾ ਇੱਕ ਯੂ ਟਰਨ ਮਾਰਿਆ, ਵਾਪਸ ਹੀ ਕਰ ਲਈ ਹੈ ਦੁਬਾਰਾ। ਉਹਨਾਂ ਨੇ ਆਪਣਾ ਅਸਤੀਫਾ ਕਹਿਤਾ ਹੈ, ਵਾਪਸ ਲੈ ਲਿਆ। ਹਾਲਾਂਕਿ ਉਹ ਕੱਲ ਪਰਸੋਂ ਤੋਂ ਆਪਣੀਆਂ ਸੇਵਾਵਾਂ ਨਿਭਾਉਣਗੇ ਐਜ਼ ਏ SGPC ਦੇ ਦੁਆਰਾ ਉਹ ਪ੍ਰਧਾਨ ਬਣ ਗਏ ਨੇ। ਕਿ ਅੱਜ ਤੁਹਾਨੂੰ ਦੱਸ ਦਈਏ ਕਿ ਸੁਖਬੀਰ ਬਾਦਲ ਉਹਨਾਂ ਨੂੰ ਮਨਾਉਣ ਗਏ ਸੀ। ਇਹਨਾਂ ਤੋਂ ਪਹਿਲਾਂ ਵੀ ਬਹੁਤ ਸਾਰੇ ਲੋਕ ਮਨਾਉਣ ਗਏ, ਕੋਈ ਕਿਸੇ ਦੀ ਗੱਲ ਨਹੀਂ ਮੰਨੀ, ਪਰ ਸੁਖਬੀਰ ਬਾਦਲ ਤੇ ਅਕਾਲੀ ਦਲ ਦੇ ਉੱਥੇ 5 ਤੋਂ 7 ਲੀਡਰ ਉੱਥੇ ਪਹੁੰਚੇ ਸੀਗੇ। ਕਾਫੀ ਦੇਰ ਇਹ ਮੀਟਿੰਗ ਹੋਈ ਹੈ, 12 ਵਜੇ ਮੀਟਿੰਗ ਸ਼ੁਰੂ ਹੋਈ ਸੀ, 1:30 2 ਵਜੇ ਤੱਕ ਚੱਲੀ ਹੈ। ਉਸ ਤੋਂ ਬਾਅਦ ਧਾਮੀ ਸਾਹਿਬ ਨੇ ਬਾਹਰ ਆ ਕੇ ਕਿਹਾ ਵੀ ਮੈਂ ਆਪਣਾ ਅਸਤੀਫਾ ਵਾਪਸ ਲੈ ਰਿਹਾ। ਜਦੋਂ ਤੁਹਾਨੂੰ ਦੱਸ ਦਈਏ, ਜਿਸ ਤੋਂ ਬਾਅਦ ਜਿਹੜੇ ਧਾਮੀ ਸਾਹਿਬ ਤੇ ਸਿੱਖ ਸੰਗਤ ਉਹਨਾਂ ਨਾਲ ਜੁੜੀ ਹੋਈ ਹੈ, ਉਹਨਾਂ ਦੀ ਬੜਾ ਖੁਸ਼ੀ ਦਾ ਮਾਹੌਲ ਪਾਇਆ ਜਾ ਰਿਹਾ ਹੈ। ਹੁਣ ਇਹ ਦੇਖਣਾ ਅੱਗੇ ਕਿ ਜਿਹੜੇ ਧਾਮੀ ਸਾਹਿਬ ਦੇ ਵਿਰੋਧ ਕਰ ਰਹੇ ਨੇ ਲੋਕ, SGPC ਦੇ ਮੈਂਬਰ ਨੇ, ਉਹ ਵੀ ਤੁਹਾਨੂੰ ਦਿਖਾਵਾਂਗੇ। ਜਿਹੜੇ ਵਿਰੋਧ ਕਰ ਰਹੇ ਨੇ ਉਹ ਲੋਕ ਕੀ ਧਾਮੀ ਸਾਹਿਬ ਨੂੰ ਸੀਟ ਤੇ ਰਹਿਣ ਦੇਣਗੇ ਕਿ ਨਹੀਂ? ਇੱਕ ਸਾਲ ਰਹਿ ਗਿਆ, ਕੀ ਇੱਕ ਸਾਲ ਦੇ ਵਿੱਚ ਹੁਣ ਕੀ ਕੁਝ ਕੰਮ ਕਰਨਗੇ ਵਧੀਆ ਕਿ ਨਹੀਂ, ਇਹ ਆਉਣਾ ਦੋਸਤੋ ਸਮਾਂ ਦੱਸੇਗਾ। ਜੋ ਵੀ ਇਸ ਖਬਰ ਤੇ ਅਪਡੇਟ ਆਏਗੀ, ਉਹ ਤੁਹਾਨੂੰ ਸਭ ਤੋਂ ਪਹਿਲਾਂ ਨਸ਼ਰ ਕਰਾਂਗਾ Aone Punjabi TV ਤੇ। ਦੋਸਤੋ, ਤੁਸੀਂ ਉੱਤੇ ਦੇਖੋ Aone Punjabi TV ਤੇ ਮੈਨੂੰ ਦਿਓ ਇਜਾਜ਼ਤ, ਧੰਨਵਾਦ।